भाई से मिलके बड़ा अच्छा लग रहा है।
ਹੋਰ ਵਧੀਆ?
बहुत अच्छा लग रहा है।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
और गुरविंदर पाजी साइकिलिंग कर रहे हैं, अच्छा लगा।
ਬਹੁਤ ਬਹੁਤ ਸ਼ੁਕਰੀਆ।
Thank you bro.
Umlingla ਪਾਸ ਨੂੰ ਜਾਂਦਾ ਰਾਹ ਬਹੁਤ ਸੋਹਣਾ ਹੈ। ਸਾਹ ਤਾਂ ਇੰਨਾ ਚੜਦਾ ਨਹੀਂ ਪਰ ਠੰਡ ਬਹੁਤ ਕਟਾਈ ਕਰ ਰਹੀ।
ਤੂੰ ਇਹ ਵੀਡੀਓ ਰੱਖੇਗਾ ਕੱਟੇਗਾ?
ਹੱਦ ਹੋ ਗਈ, ਕੱਟਣੇ ਨੂੰ ਕਿਆ ਮਹਾਰਾਜ, ਇਹੀ ਤਾਂ ਯਾਦਾਂ ਹੈ। ਐ ਆਤੇ ਦਸ ਸਾਲ ਬਾਅਦ ਵੀ ਦੇਖੂਗੇ ਖੁਸ਼ੀ ਹੋਊਗੀ ਦੇਖ ਕੇ ਯਾਰ।
ਠੀਕ ਹੈ, ਠੀਕ ਹੈ, ਧੱਕਾ ਹੀ ਦੇਈ ਰੱਖੋ ਸਰੀਰ ਨੂੰ। ਐ ਹੈ
ਪਾਣੀ ਬਹੁਤ ਠੰਡਾ ਯਾਰ। ਅੜ ਗਿਆ ਕੰਮ, ਅੜ ਗਿਆ, ਅੜ ਗਿਆ ਕੰਮ, ਅੜ ਗਿਆ। ਉਹ ਸਾਹਮਣੇ ਬੋਰਡ ਜਾਣਕਾਰੀ ਦੇ ਰਿਹਾ, you are now higher than Everest base camp. ਪਰ ਇੱਥੇ ਇੱਕ ਹੀ ਦਿੱਕਤ ਹੈ ਵੀ ਇੱਥੇ ਹਵਾ ਝੋਲ ਬਹੁਤ ਮਾਰ ਰਹੀ ਹੈ। ਵੀ ਸਾਈਕਲ ਹਿੱਲਦੇ ਤੋਂ ਆਈਡੀਆ ਲੱਗ ਗਿਆ ਹੋਵੇਗਾ ਤੁਹਾਨੂੰ ਵੀ ਹਵਾ ਭਾਈ ਕਿਹੜੀ ਸਪੀਡ 'ਚ ਚੱਲ ਰਹੀ ਹੈ। ਲਾਸਟ ਪੰਜ ਸੌ ਮੀਟਰ ਰਹਿ ਗਿਆ।
ਵਧਾਈਆਂ ਚੋਬਰਾ ਤੈਨੂੰ।
ਬਹੁਤਾ
ਰੋਕ ਗੱਡੀ ਸਾਈਡ ਤੇ ਲਾ, ਦਮ ਲੈ, ਪਾਣੀ ਪੀਣਾ ਘੁੱਟ ਘੁੱਟ, ਉੱਥੇ ਕੱਠ ਜਾ ਵਾਲਾ ਉਹ ਬਸ।
ਲੈ ਵੀ ਬਰਾੜਾ, ਪਹੁੰਚ ਗਿਆ ਦੁਨੀਆ ਦੇ ਸਭ ਤੋਂ ਉੱਚੇ ਰੋਡ ਦੇ ਉੱਤੇ।
ਹਾਂ, ਜੀ ਬਾਈ,
ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਵਧਾਈਆਂ ਬਾਈ, ਰੱਬ ਸਾਰਿਆਂ ਨੂੰ ਵਧਾਵੇ। ਤੇ ਆਹ ਬੋਧੀ ਮੰਤਰ ਵਾਲੇ ਝੰਡੇ ਹਾਲ ਦੇ ਹੋਏ ਦੱਸਦੇ ਆ ਕਿ ਭਾਈ ਦਾਸ ਇਸ ਵੇਲੇ Umlingla ਦੇ ਟੌਪ ਤੇ ਖੜੇ ਨੇ। ਆ ਸਾਰੀਆਂ ਗੱਡੀਆਂ ਨੇ, ਉਹ ਬੋਰਡ ਢੱਕ ਰੱਖਿਆ।
ਬਸ ਆਹ ਫੀਲਿੰਗ ਭਾਈ ਸ਼ਬਦਾਂ 'ਚ ਅਸੀਂ ਬਿਆਨ ਨਹੀਂ ਕਰ ਸਕਦੇ, ਵੀ ਇੱਥੇ ਪਹੁੰਚਣ ਨੂੰ ਚੁਤਾਲੀ ਪੰਤਾਲੀ ਦਿਨ ਲੱਗ ਗਏ।
ਬਿਆਨ ਨਹੀਂ ਕਰ ਸਕਦੇ। ਉਧਰ ਮਾੜਾ ਜਿਹਾ ਰੋਡ ਦਿਖਾ ਦੇ।
ਇਹ ਰੋਡ ਭਾਈ ਇਹ ਸਾਰਾ ਇੱਥੇ ਚੜ੍ਹ ਕੇ ਆਏ ਆ।
ਆਏ ਆ,
ਸਮਾਂ ਹੋ ਗਿਆ ਜੀ ਤਕਰੀਬਨ ਪੰਜ ਵਜੇ ਦਾ, ਸਾਢੇ ਚਾਰ ਵਜੇ ਚੋਬਰ ਉੱਠ ਗਏ ਤੇ ਤੇ ਨਹਾਣੇ ਧੋਣੇ ਵਾਲਾ ਹਿਸਾਬ ਕਿਤਾਬ ਭਾਈ ਹੈ ਨਹੀਂ, ਟੈਂਟ ਟੁੰਟ ਇਕੱਠਾ ਕਰਕੇ ਤੇ ਅੱਗੇ ਨੂੰ ਚਾਲੇ ਪਾਈਏ। ਤੇ ਮਿੱਤਰ ਮੈਨੂੰ ਲੱਗਦਾ ਆਪਣਾ ਉੱਠ ਖੜਿਆ। ਹਾਂ ਵੀ ਬਰਾੜਾ ਮਾਮਾ ਜਿੱਪੇ ਖੋ ਗਈ, ਮੁੱਢ ਗੌਰ ਨੀਗਾ।
ਮੈਂ ਖੋਲ ਦਿੰਦਾ।
ਠੀਕ ਹੈ, Okay report.
ਖੇਚਲਾ ਕਰੀ। ਮੈਂ ਤਾਂ ਭਗਤੀ ਚ ਲੀਨ ਹੋ ਰਿਹਾ ਸੀ।
ਹਾਏ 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 ਹਾਏ, ਆ ਵੀ ਚੋਬਰਾ ਫਿਰ ਪਾ ਕਬੱਡੀ ਆ ਜਾ।
ਤਿਆਰੀਆਂ ਪਹੁੰਚੀਆਂ ਦੀ ਹੈ ਬਸ ਹੁਣ ਆਪਾਂ ਹੋਰ ਕੀ ਕਰਨਾ ਗਾ। ਤੇਰਾ ਰਬੜ ਬੈਂਡ ਜਾਂ ਕਿੱਥੇ ਹੈਗਾ?
ਆ ਪਿੱਛੇ ਪਿਆ ਮੈਟ ਨੂੰ ਕਰ ਇਕੱਠਾ, ਘੜੀ ਫੜਾ ਦੇ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ ਚੌਵੀ ਸਤੰਬਰ ਸਾਲ ਦੋ ਹਜ਼ਾਰ ਪੱਚੀ ਤੇ ਸਮਾਂ ਹੋ ਰਿਹਾ ਤਕਰੀਬਨ ਸਾਢੇ ਕੁ ਪੰਜ ਵਜੇ ਦਾ। ਤੇ ਰਾਤੀ ਠੰਡ ਘੱਟ ਲੱਗੀ ਹੈ, ਹੈ ਬਰਾੜਾ? ਇੰਨੀ ਬਹੁਤੀ ਠੰਡ ਨਹੀਂ ਲੱਗੀ ਉੱਥੇ, ਪਾਣੀ ਕਰਕੇ
ਸੀਗੀ ਹੈ ਉੱਥੇ, ਪਤਾ ਨਹੀਂ ਕੱਲ ਕਿਵੇਂ, ਬਾਤ ਕੱਲ ਬਹੁਤ ਉਹਦੇ ਚ ਹਵਾ ਪੈਂਦੀ ਸੀ।
ਬਹੁਤ ਹੀ ਠੰਡ ਲੱਗੀ, ਹਾਂ, ਮੇਨ ਚੱਕਰ ਇਹ ਵੀ ਤਾਂ।
ਜਿਹੜਾ ਉਹ ਉਹਨਾਂ ਦੇ ਰੈਂਟ ਚ ਪਏ ਸੀ ਆਪਾਂ,
ਤੇ ਆਪਾਂ ਭਾਈ ਆਪਣਾ
ਜਿੱਧਰ ਪੱਥਰ ਜਿਹੇ ਰੱਖੇ ਸੀ ਨਾ, ਜਿੱਪ ਜੀ ਸੀ, ਉਧਰ ਦੀ ਹਵਾ ਹੁੰਦੀ ਸੀ ਫੁਰਨ ਫੁਰਨ।
ਹਾਂ, ਤੇ ਹੌਲੀ ਹੌਲੀ ਟੈਂਟ ਇਕੱਠਾ ਕਰੀਏ ਤੇ ਅੱਗੇ ਨੂੰ ਚੱਲੀਏ। ਵੀ ਮੁੰਡੇ ਸਾਢੇ ਕੁ ਚਾਰ ਵਜੇ ਉੱਠ ਖੜੇ ਤੇ ਅੱਜ।
ਜੀ ਬਾਈ, ਖਰੇ ਇੰਨਾ ਕੁ ਟਾਈਮ ਲੱਗ ਹੀ ਜਾਂਦਾ ਤਿਆਰੀਆਂ ਤੇ,
ਹੈਂ ਲੱਗ ਹੀ ਜਾਂਦਾ। ਤੇ ਸਾਈਕਲ ਭਾਈ ਆਪਾਂ ਨੇ ਆਪਣੇ ਇਹ ਪਿੱਛੇ ਪਾਤੇ ਦੇ
ਲਾਮ ਲੇਟ ਕਰਦੇ ਸੀ।
ਇਹ ਚੱਕ ਹੋਣਗੇ ਸਾਈਕਲ ਤਾਂ ਭਾਈ ਟੈਂਟ ਖੁੱਲੇਗਾ।
ਆਪਾਂ ਚੁਸ਼ਲ ਤੋਂ ਤਕਰੀਬਨ ਚੁਸ਼ਮਲੇ ਤੋਂ ਤਕਰੀਬਨ ਡੇਢ ਦੋ ਕਿਲੋਮੀਟਰ ਉੱਪਰ ਆ ਗਏ ਤੇ ਸੂਰਜ ਦੇਵਤਾ ਨੇ ਜੀ ਦਰਸ਼ਨ ਦਿੱਤੇ। ਹੱਥ ਪੈਰ ਜਮਾਂ ਸੁੰਨ ਹੋ ਰਹੇ ਆ, ਗਲਵਜ਼ ਮੋਟੇ ਪਾਏ ਹੋਏ ਆ ਤੇ ਪੈਰਾਂ ਦੀਆਂ ਉਂਗਲੀਆਂ ਵੀ ਸੁੰਨ ਹੋ ਰਹੀਆਂ। ਬਰਾੜਾ ਕਿਆ ਮਾਹੌਲ ਹੈ,
ਮਾਹੌਲ ਤਾਂ ਠੀਕ ਹੈ, ਹਵਾ ਬੜੀ ਠੰਡੀ ਹੈ ਯਾਰ।
ਹੱਥ ਪੈਰ ਸੁੰਨ ਕਰ ਰਹੀ ਹੈ।
ਮੇਰੀਆਂ ਆ ਚੀਚੀਆਂ ਦੋਨੇ ਸੁੰਨ ਹੋ ਗਈਆਂ ਸੀਗੀਆਂ।
ਹੂੰ
ਬਸ ਮਾੜੀ ਗਰਮ ਕਰਕੇ ਤੁਰਦੇ ਹਾਂ, ਅੱਗੇ ਧੁੱਪ ਲੱਗਦੀ ਰਹੂਗੀ, ਫੇਰ ਮਾੜਾ ਠੀਕ ਰਹੂ ਮਾਹੌਲ।
ਵਾਹ, ਵੀ ਇਹ ਪਾਸ ਤਾਂ ਹੀ ਔਖਾ ਹੈ ਇੱਥੇ, ਸਾਹ ਤਾਂ ਖੈਰ ਇੰਨਾ ਨਹੀਂ ਚੜਿਆ, ਪਰ ਠੰਡੀ ਹਵਾ ਬਹੁਤ ਹੀ ਠੰਡੀ ਹੈ।
ਸਾਹ ਤਾਂ ਹਲੇ ਚੜ੍ਹੇ ਹੀ ਕੁਛ ਨਹੀਂ, ਮਤਲਬ ਆਪਾਂ ਹੀ ਕੁਛ ਨਹੀਂ ਚੜ੍ਹੇ ਹਲੇ ਉੱਤੇ।
ਨਹੀਂ, ਐਲੀਵੇਸ਼ਨ ਤਾਂ ਸੋਹਣਾ ਚੱਕ ਹੋ ਗਿਆ ਥੱਲੋਂ ਤੋਂ ਤੇ ਔਰ ਇਹਦੇ ਉੱਤੇ ਐਲੀਵੇਸ਼ਨ ਇੰਨਾ ਬਹੁਤਾ ਮਿਲਣਾ ਵੀ ਨਹੀਂ ਹੈ, ਅੱਗੇ ਜਾ ਕੇ ਮਿਲੇਗਾ। Umlingla ਪਾਸ ਨੂੰ ਜਾਂਦਾ ਰਾਹ ਬਹੁਤ ਸੋਹਣਾ ਹੈ। ਸਾਹ ਤਾਂ ਇੰਨਾ ਚੜਦਾ ਨਹੀਂ, ਪਰ ਠੰਡ ਬਹੁਤ ਕਟਾਈ ਕਰ ਰਹੀ, ਹੱਥ ਪੈਰ ਸੁੰਨ ਹੋ ਰਹੇ ਤੇ ਪਾਣੀ ਨੇ ਇੱਧਰ ਭਾਈ ਆਪਣਾ ਮਿਊਜ਼ਿਕ ਛੇੜਿਆ ਹੋਇਆ। ਇੱਥੇ ਸਾਈਕਲ ਤੇ ਉਤਰ ਕੇ ਥੋੜਾ ਬਹੁਤਾ ਤੁਰਨਾ ਪੈਂਦਾ ਹੈ ਸਰੀਰ ਨੂੰ ਗਰਮ ਕਰਨ ਦੇ ਲਈ, ਕਿਉਂਕਿ ਹਵਾ ਠੰਡੀ ਚੱਲ ਰਹੀ ਹੈ। ਤੇ ਚੋਬਰ ਉਹ ਉੱਧਰ ਸੈਰਾਂ ਕਰਦਾ ਫਿਰ ਰਿਹਾ। ਹਲੇ ਤੱਕ ਤਾਂ ਪੰਜਵੇਂ ਲੋਹ ਤੇ ਚੱਲ ਰਿਹਾ, ਕਿਉਂਕਿ ਹਲੇ ਜਿਹੜਾ Umlingla ਪਾਸ ਹੈ ਉਹ ਸ਼ੁਰੂ ਨਹੀਂ ਹੋਇਆ। ਜਿੱਥੋਂ ਸ਼ੁਰੂ ਹੋ ਜਾਏਗਾ ਉੱਥੇ ਕੈਂਚੀਆਂ ਆਉਣ ਲੱਗ ਜਾਊਗੀਆਂ। ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਤੱਕ ਸਫ਼ਰ ਆ ਮੇਰਾ ਪੰਜਵੇਂ ਤੇ ਆ।
ਮੇਰਾ ਤਾਂ ਯਾਰ ਤੀਜੇ ਤੇ ਹੈਗਾ, ਕਿੱਥੇ ਜੇ ਹੁੰਦਾ ਗਾ ਆ ਸੀਗਾ, ਦੇਖਾਂ ਗੱਪ ਤਾਂ ਨਹੀਂ ਮਾਰੀ ਜਾਂਦਾ।
ਹਾਏ ਹਾਏ,
ਇੱਕ ਦੋ ਤਿੰਨ ਚਾਰ ਚੌਥੇ ਤੇ ਹੈਗਾ ਬਈ, ਇਹ ਫੜਿਆ ਗਿਆ ਬਈ ਗੱਪ।
ਅੱਗੇ ਵੀ ਦਿਖਾ ਦੇ, ਅੱਗੇ ਵੀ ਦਿਖਾ ਦੇ।
ਨਹੀਂ ਨਹੀਂ, ਅਸੀਂ ਪਿੱਛੇ ਗੇਅਰ ਪਿੱਛੋਂ ਕੰਮ ਕਰਦਾ ਗਾ।
ਮੈਂ ਹੁਣ ਪਿੱਛੇ ਥੋੜਾ ਨਿਗਾਹ ਮਾਰੂੰਗਾ। ਆਹ ਦੇਖ, ਆਹ ਦੇ ਪੰਜਵਾਂ।
ਨਹੀਂ, ਇਹ ਤਾਂ ਤੇਰੀ ਸੂਈ ਗਲਤ ਚੱਲਦੀ ਆ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ।
ਫਿਰ ਮੈਨੂੰ ਇਹਦਾ ਨਹੀਂ ਨਾ ਪਤਾ ਹੈ। ਮੈਂ
ਚੌਥਾ ਬਾਈ ਗੱਪ ਫੜਿਆ ਗਿਆ, ਗਰਾਰੀਆਂ ਖਣਾਤੀਆਂ ਤੇ ਇੱਧਰਲੇ ਪਾਸੋਂ ਸ਼ੁਰੂ ਹੁੰਦਾ ਹੁੰਦਾ ਮਗਰਲਾ ਗੇਅਰ। ਵੱਡੀ ਗਰਾਰੀ ਪਹਿਲਾ ਹੈਗਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਨੌ ਗੇਅਰ ਨੇ ਪਿੱਛੇ।
ਆਹ ਪੰਜ ਕਿਉਂ ਦਿਖਾ ਰਿਹਾ?
ਤੇ ਇੱਧਰ ਇੱਕ ਦੋ ਤਿੰਨ ਤੀਜੇ ਤੇ ਹੈਗੀ ਤੇ ਤੀਜਾ ਗੇਅਰ ਆ ਬਾਈ। ਹੈਲੋ,
ਇਹ ਪੰਜਵਾਂ ਕਿਉਂ ਦਿਖਾ ਰਿਹਾ
ਇਹ ਤੇਰੀ ਉਹ ਨਹੀਂ ਹੁੰਦੀ ਘੜੀ ਦੀ ਸੂਈ ਆ, ਕਈ ਵਾਰੀ ਉਹ ਅੱਗੇ ਪਿੱਛੇ ਹੋ ਜਾਂਦੀ ਆ, ਪੁਰਾਣੀ ਹੋ ਜਾਂਦੀ ਆ।
ਹੈ? ਹੌਸਲਾ ਦੇਣੇ ਨੂੰ, ਹੌਸਲਾ ਦੇਣੇ ਨੂੰ ਨਾ। ਪਰ ਇਹਦੇ ਨਾਲ ਹੌਸਲਾ ਬਹੁਤ ਮਿਲ ਰਿਹਾ, ਹੌਸਲਾ ਬਹੁਤ ਮਿਲ ਰਿਹਾ।
ਮੀਟਰ ਖਰਾਬ ਆ ਤੇਰਾ ਹੈ, ਹੌਸਲਾ ਮਿਲਦਾ। ਠੀਕ ਹੈ, ਹੁਣ ਤੂੰ ਇਹ ਵੀਡੀਓ ਰੱਖੇਗਾ ਕੱਟੇਗਾ?
ਪਰ ਅੱਗੇ ਤਾਂ ਆਪਾਂ ਨੂੰ ਹੱਦ ਹੋ ਗਈ ਕੱਟਣੇ ਨੂੰ ਕਿਆ ਮਹਾਰਾਜ, ਇਹੀ ਤਾਂ ਯਾਦਾਂ ਹੈ।
ਠੀਕ
ਹੈਂ, ਆਤੇ ਦਸ ਸਾਲ ਬਾਅਦ ਵੀ ਦੇਖੂਗੇ ਤਾਂ ਖੁਸ਼ੀ ਹੋਊਗੀ ਦੇਖ ਕੇ ਯਾਰ।
ਠੀਕ ਹੈ, ਠੀਕ ਹੈ, ਚੰਗਾ ਲੋਟ ਆ।
ਨਾਲੇ ਕੱਟਣੇ ਨੂੰ ਆਪਾਂ ਨੇ ਕਿਹੜਾ ਗਾਲਾਂ ਕੱਢਤੀਆਂ,
ਨਹੀਂ ਨਹੀਂ, ਸਹੀ ਹੈ ਯਾਰ, ਹੌਸਲਾ ਲਾਜ਼ਮੀ ਆ। ਮੈਂ ਤੇਰਾ ਹੌਸਲਾ ਤੋੜਿਆ ਥੋੜਾ ਜਿਹਾ, ਕੋਈ ਗੱਲ ਨਹੀਂ।
ਹੱਦ ਹੋ ਗਈ ਯਾਰ। ਹਾਂ, ਆਇਓ ਭਾਈ ਹਾਸੀਆਂ ਖੇਡੀਆਂ ਕਰਦੇ ਚੜਾਈਆਂ ਚੜ ਜਾਂਗੇ।
ਤੇ ਲੋਟ ਹੈ ਕੰਮ। ਹਾਂ, ਗੋਰੇ ਵਾਂਗੂ
ਆਹ ਇੰਨੀ ਗੋਰਾ ਤਾਂ ਯਾਰ ਬਾਈ, ਮੰਨਣਾ ਪੈਣਾ ਉਹਨੂੰ ਤਾਂ, ਟੱਪ ਗਿਆ ਉਹ ਤਾਂ।
ਟੱਪ ਗਿਆ ਬਾਈ। ਚੱਲ ਕੋਈ ਨਾ, ਚੜ੍ਹਦੀ ਕਲਾ 'ਚ ਰੱਖੇ ਬਾਬਾ ਵਿਚਾਰੇ ਨੂੰ।
ਅੱਛਾ, ਗ੍ਰੈਵਲ ਬਾਈਕ ਲੈਣ ਦਾ ਪਲਾਨ ਹੈ ਤੇਰਾ?
ਪਹਿਲਾਂ ਮੈਂ ਉਹ ਸੋਚ ਲਈ ਸੀਗੀ, ਮਾਨਕੀ ਵਾਲੇ ਕੋਲ ਖੜੀ ਸੀ।
ਹਾਂ, ਉਹਦੇ ਕੋਲ ਕਿਹੜੀ ਖੜੀ ਹੈ?
ਉਹ ਉਹਦੀ ਸੀਗੀ, ਉਹ ਸਕੋਟ ਦੀ ਆ, ਉਹ ਦੂਜਾ ਸਬ ਬ੍ਰਾਂਡ ਹੈਗਾ ਉਹ।
ਅੱਛਾ,
ਭੁੱਲ ਗਿਆ ਯਾਰ ਮੈਂ, ਲੰਮਾ ਜਿਹਾ ਨਾਂ ਗਾ ਉਹਦਾ।
ਕਿੰਨੇ ਦਾ? ਅੱਸੀ ਦਾ? ਉਹ ਕਿੰਨੇ ਦਾ?
ਉਹ ਇੱਕ ਲੱਖ ਅੱਠ ਨੌ ਹਜ਼ਾਰ ਦਾ ਨਵਾਂ ਦਾ।
ਨਹੀਂ, ਨਵਾਂ ਤਾਂ ਇੱਕ ਲੱਖ ਅੱਠ ਨੌ ਹਜ਼ਾਰ ਦਾ।
ਉਹਦੇ ਕੋਲੇ ਉਹ ਸੱਤਰ ਦਾ ਕਹਿ ਰਿਹਾ ਸੀ ਜਿਹੜੇ ਬਾਈ ਨੇ ਖੜਾਈ ਆ।
ਹਾਂ,
ਮੂਹਰੇ ਸਿੰਗਲ ਆ, ਪਿੱਛੇ ਨੌ ਨੇ।
ਪਰ ਮੇਰੇ ਹਿਸਾਬ ਨਾਲ ਫਰੰਟ ਤੇ ਦੋ ਗਰਾਰੀ ਤਾਂ ਹੋਣੀ ਚਾਹੀਦੀ ਯਾਰ।
ਬਹੁਤ। ਹਾਂ
ਜੇ ਤੁਹਾਡੀ ਇੱਕ ਕੋਈ ਨੁਕਸ ਪੈ ਗਈ ਤਾਂ ਦੂਸਰੀ ਤੇ ਤੁਸੀਂ ਕੰਮ ਸਾਰ ਸਕਦੇ ਹੋ, ਜੇ ਸਿੰਗਲ ਸਪੀਡ ਹੈ ਫਿਰ ਔਖਾ ਕੰਮ।
ਹਾਂ, ਲੋਟਾ ਕੰਮ।
ਹਾਂ, ਲੈ ਪਾਣੀ ਪੂਣੀ ਪੀਏ, ਕੌਫੀ ਪਿਲਾ ਯਾਰ,
ਕੌਫੀ ਪਾਈ ਪਈ ਆ ਪਾਣੀ 'ਚ। ਤੇ ਕਈ ਮਿੱਤਰ ਪੁੱਛਦੇ ਸੀ ਬਈ ਕੌਫੀ ਕਿਵੇਂ ਪੀਣੀ ਆ, ਆਪਾਂ ਖੰਡ ਵੀ ਪਾਉਣੀ ਆ? ਕੋਈ ਖੰਡ ਖੁੰਡ ਕੁਛ ਨਹੀਂ ਪਾਉਣੀ ਬਈ, ਹਾਂ, ਸਿੱਧਾ ਤੁਸੀਂ ਐਂ ਠੰਡਾ ਤੱਤਾ ਪਾਣੀ ਮਿਲਦਾ ਤਾਂ ਬਾਹਲੀ ਚੰਗੀ ਗੱਲ ਆ।
ਕੌੜੀ ਹੋਣੀ ਚਾਹੀਦੀ ਬਸ। ਆਹ
ਨਹੀਂ ਬਾਈ, ਜਿਵੇਂ ਆ ਤੱਤੇ ਪਾਣੀ 'ਚ ਅੱਧੀ ਕੁ ਬੋਤਲ ਅਸੀਂ ਪਾ ਕੇ ਰੱਖੀ ਸੀ, ਤੇ ਹੁਣ ਅਸੀਂ ਲਗਭਗ ਸਵਾ ਪੌਣੇ ਅੱਠ ਵਜੇ ਦਾ ਹੋਇਆ, ਘੁੱਟਾ ਵਾਟੀ ਹੁਣ ਸ਼ੁਰੂ ਕਰ ਦਿਆਂਗੇ ਮਾੜੀ ਮਾੜੀ ਜਿਹੀ, ਇਹਨੂੰ ਕਿਤੇ ਕਿਤੇ ਪੀ ਲਿਆ ਕਰਾਂਗੇ ਘੰਟੇ ਬਾਅਦ, ਤੇ ਫਿਰ ਇਹ ਮਾੜਾ ਜਿਹਾ ਧੱਕਾ ਜਿਹਾ ਦੇਈ ਰੱਖੋ ਸਰੀਰ ਨੂੰ।
ਪਰ ਬੜਾ
ਐ ਹੈ
ਪਾਣੀ ਬਹੁਤ ਠੰਡਾ ਯਾਰ।
ਪਾਣੀ ਠੰਡਾ, ਮੈਂ ਕਿਤੇ ਕੌਫੀ ਗਰਮ ਲੱਗੀ।
ਨਹੀਂ ਨਹੀਂ, ਪਾਣੀ ਬਹੁਤ ਠੰਡਾ ਯਾਰ,
ਮੈਨੂੰ ਸ਼ੀਸ਼ੀ ਵਾਲੀ ਕੌਫੀ ਨਾ ਕੈੜੀ ਲੱਗਦੀ ਆ ਇਹ, ਇਹਦੇ ਐਂ ਲੱਗਦਾ।
ਕਰੰਟ ਜ਼ਿਆਦਾ ਯਾਰ। ਮੈਂ ਹਿਸਾਬ ਲਾਇਆ ਅੱਗੇ ਦੇ ਪਾਊਚ ਨਹੀਂ ਲੈਣੇ ਹੈ,
ਹਾਂ, ਪੋਚ ਬਈ ਮੈਂ ਨਾ ਸ਼ੀਸ਼ੀ ਵਾਲੀ ਲੈ ਕੇ ਆਇਆ ਸੀ ਕੌਫੀ ਪੋਚ ਜਿਹਦਾ ਮੈਂ ਮੰਗਾ ਤੇ ਸੀਗੇ। ਇੱਥੇ ਹੀ ਬੈਠੀ ਆ, ਆਹਾ ਨੈਸਕੈਫੇ।
ਕਰੰਟ ਜ਼ਿਆਦਾ ਇਹ ਚ।
ਤੇ ਇਹ ਮੈਨੂੰ ਪਹਿਲਾਂ ਵੀ ਕਈ ਵਾਰੀ ਚੀਜ਼ ਮਹਿਸੂਸ ਹੋਈ ਆ, ਬਾਕੀ ਪਤਾ ਨਹੀਂ ਭਾਈ ਤੁਸੀਂ ਦੱਸ ਦਿਓ ਕੋਈ ਫਰਕ ਹੁੰਦਾ ਕਿ ਨਹੀਂ। ਵੀ ਮੁਕਾ ਦਿਆਂਗੇ ਮੈਨੂੰ ਲੱਗਦਾ, ਹਾਂ ਲੈ ਜਾਂਦਾ ਜਾਂਦਾ ਮੁਕਾ ਦੂੰ ਮੈਂ ਇਹਨੂੰ।
ਪਿੱਛੇ ਇੱਕ ਆਪਾਂ ਪਾਸ ਚੜ ਗਏ, ਪਤਾ ਲੱਗਿਆ ਨਹੀਂ ਹੈ ਨੁਰਬਲੇ ਟੌਪ,
ਹਾਂ ਬਸ, ਹਾਂ ਬਈ ਨੁਰਬਲਾ ਟੌਪ ਉਹਦੇ ਅਸੀਂ ਰਾਤ ਨੂੰ ਟੱਪ ਕੇ ਆਏ ਆ। ਜੇ ਸਾਨੂੰ ਪਤਾ ਹੁੰਦਾ ਸੀ ਉੱਥੇ ਮੂੰਹ ਨੇਰੇ ਉਹਦੇ 'ਚ ਫੋਟੋਆਂ ਜ਼ਰੂਰ ਕਰਾ ਕੇ ਆਉਂਦੇ। ਮਤਲਬ ਸਾਨੂੰ ਐਂ ਤਾਂ ਪਤਾ ਸੀ ਨੁਰਬਲਾ ਗਾ, ਪਰ ਐਂ ਨਹੀਂ ਪਤਾ ਸੀਗਾ ਵੀ ਇਹ ਵੀ ਇਹਨੂੰ ਵੀ ਪਾਸ ਇਹ ਹੈਗਾ। ਸਾਢੇ ਤਰਵੰਜਾ ਸੌ ਮੀਟਰ ਉੱਥੋਂ ਟੱਪ ਕੇ ਆਏ ਸੀਗੇ।
ਪਰ ਸਵਾਦ ਆਇਆ।
ਤੇ ਉਹ ਭਾਈ ਆਪਣਾ ਸੱਤਵਾਂ ਦਰਾ ਕਹਿ ਸਕਦੇ ਆ। ਅੱਜ ਅੱਠਵੇਂ ਵੱਲ ਰੱਬ ਦਾ ਨਾਂ ਲੈ ਕੇ ਚੱਲੇ ਆ, ਕਿਰਪਾ ਬਾਬੇ ਦੀ, ਖੈਰ ਸੁੱਖ ਰਾਜੀ ਬਾਜੀ, ਸੋਹਣਾ ਸਫ਼ਰ ਨਿਬੜ ਰਿਹਾ। ਠੀਕ ਹੈ ਯਾਰ।
ਓਕੇ ਜੀ।
ਕੈਮਰਾਮੈਨ ਗੁਰਸੇਵਕ ਦੇ ਕੀ ਹੋ ਗਿਆ, ਵਿਛੜ ਗਿਆ ਕੰਮ।
Umlingla ਪਾਸ ਬਹੁਤ ਸੋਹਣਾ ਯਾਰ, ਰਸਤਾ ਬਹੁਤ ਸੋਹਣਾ ਹੈ
ਕੈਮਰਾਮੈਨ ਗੁਰਸੇਵਕ ਦੇ ਸਿੰਘ ਦੇ ਨਾਲ ਬਲਵਿੰਦਰ ਸਿੰਘ
ਤੇ ਆਹ ਬਰਫ਼ ਸੋਹਣੀ ਆ ਯਾਰ।
ਲੋਟ।
ਵਾਹਿਗੁਰੂ, ਅੜ ਗਿਆ ਕੰਮ, ਅੜ ਗਿਆ, ਅੜ ਗਿਆ ਕੰਮ, ਅੜ ਗਿਆ। ਉਹ ਤੁਹਾਡੀ
ਮੈਨੂੰ ਆਏ ਸੀ ਤੂੰ ਵਿੱਚ ਵਿਚਾਲੇ ਰੋਕਿਆ ਕੰਮ।
ਚਲ ਆਈ ਆ ਗੇਅਰ ਬੜਾ ਤਾਂ ਕੁੱਲ ਮਿਲਾ ਕੇ ਰਿਪੋਰਟ ਓਕੇ ਆ ਭਾਈ, ਵੀ ਜਿਹੜੇ ਵਿਊ ਦੇਖਣ ਲਈ ਆਪਾਂ ਇੱਧਰ ਆਏ ਤੇ ਉਹ ਦੇਖਣ ਨੂੰ ਮਿਲ ਰਹੇ ਆ, ਕੀ ਬਾਤ ਹੈ।
ਧਾਰ ਦੇ ਮਿੱਤਰਾ, ਸੁੰਨ ਹੋ ਜਾਣੀ ਉਂਗਲਾਂ
ਹੁਣ ਤੱਕ ਦਸ ਕਿਲੋਮੀਟਰ ਕੱਢਿਆ ਏ ਤੇ ਜਿਹੜਾ Umlingla ਪਾਸ ਹੈ ਉਹਦੀ ਹਲੇ ਭਾਈ ਜਿਹੜੀ ਚੜ੍ਹਾਈ ਹੈ ਉਹ ਪ੍ਰੋਪਰ ਸ਼ੁਰੂ ਹੋਣੀ ਹੈ। ਵੀ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ। ਗੁਰੂ ਮਹਾਰਾਜ ਦਾ ਧੰਨਵਾਦ ਵੀ ਆਪਾਂ ਦਸ ਕਿਲੋਮੀਟਰ ਭਾਈ ਕੱਢਿਆ ਏ ਤੇ ਅੱਗੇ ਦਾ ਸਫ਼ਰ ਰਹਿ ਗਿਆ ਪੰਦਰਾਂ ਕਿਲੋਮੀਟਰ ਤੇ ਦਸ ਮੈਨੂੰ ਲੱਗਦਾ ਇਦਾਂ ਹੀ ਹੋਏਗਾ।
ਜੀ। ਨਹੀਂ, ਸਤਾਰਾਂ ਸਤਾਈ ਸੀ ਉਹ ਪੁਲ ਤੋਂ।
ਬਰਾੜਾ ਆਹ ਬਰਫ਼ ਦਿਖਾਤਾ ਇੱਧਰ।
ਬਸ ਇਹਦੀ ਕੀ ਦਿਖਾਉਣਾ, ਇੱਕੋ ਗੱਲ ਆ ਸਾਰਾ ਬਈ ਆ ਜੰਮਿਆ ਹੋਇਆ ਹੈਗਾ ਨਾਲ ਆਇਆ।
ਚੜ੍ਹ ਕੇ ਦੇਖੀ ਉੱਤੇ ਕਿਵੇਂ ਜਿਹਾ ਲੱਗਦਾ, ਕੁੱਦਲਾ ਮਾੜਾ ਜਿਹਾ ਕੁਝ ਨਹੀਂ ਹੁੰਦਾ।
ਇਹ ਨਰਮ ਹੈ ਹਲੇ,
ਕੱਚੀ ਬਰਫ ਆ,
ਕੱਚੀ ਬਰਫ ਹਲੇ, ਬਸ ਆਏ ਆ ਪੰਦਰਾਂ ਦਿਨ ਤੱਕ ਇਹ।
ਮੈਨੂੰ ਐ ਸੀ ਤੂੰ ਸੀਰੀਅਸ ਨਾ ਲੈ ਜੀ ਆਖੇ ਤੋਂ ਕਿਤੇ, ਕਹਿੰਦੇ ਹਾਂ ਮਾੜਾ ਜਿਹਾ ਦੇ ਆਉਣਾ ਗੇੜਾ ਬਰਫ ਉੱਤੋਂ ਦੀ।
ਨਹੀਂ ਮਹਾਰਾਜ, ਐਂ ਤਾਂ ਤੀਹ ਸਾਲ ਦੀ ਉਮਰ ਹੋ ਗਈ ਯਾਰ।
ਅੱਛਾ ਕੀ ਠੀਕ ਹੈ, ਕਿਤੇ ਇੱਥੇ ਬੂਟ ਲਾਈ ਬੈਠਾ ਹੁੰਦਾ ਵੀ ਯਾਰ ਮੈਨੂੰ ਮਾੜਾ
ਹਾਂ, ਜੇ ਹੁਣ ਵੀ ਪੰਪਾਂ ਜਾਣ ਲੱਗ ਗਏ ਫਿਰ ਤਾਂ ਲਾਹਨਤ ਹੈ। ਹਾਂ, ਜੇ ਮੇਰਾ ਮਿੱਤਰ ਹੁੰਦਾ ਉਹਨੇ ਚੜ ਜਾਣਾ ਤਾਂ, ਇੰਨਾ ਮੈਨੂੰ ਭਰੋਸਾ।
ਵੀ ਮੈਨੂੰ ਮਾੜਾ ਜਿਹਾ ਪੈਰ ਥਕਾ ਲੈਣ ਦੇ ਯਾਰ, ਫਿਰ ਚੱਲਾਂਗੇ।
ਐਨ ਚਿੱਟੇ ਹੀ ਚਿੱਟਾ ਹੋ ਜਾਣਾ ਇਹ ਸਾਰਾ ਪੰਦਰਾਂ ਵੀਹ ਦਿਨਾਂ ਤੱਕ, ਵੀ ਆਪਾਂ ਜਮਾਂ ਸਹੀ ਟਾਈਮ ਤੇ ਆ ਗਏ।
ਜੀ ਬਾਈ ਜੀ ਜੀ ਚਲਿਏ।
ਚਲੋ ਜੀ, ਸੋਹਣੇ ਰਾਹ ਤੇ ਸਫ਼ਰ ਕਰਦੇ ਹੋਏ ਭਾਈ ਤਕਰੀਬਨ ਨੌ ਕੁ ਵਜੇ ਦਾ ਸਮਾਂ ਹੋ ਗਿਆ ਤੇ ਚੋਬਰਾਂ ਨੇ ਕਹਿੰਦੇ ਪਹਿਲੀ ਬੋਤਲ ਖੋਲ ਲਈ, ਜਿਹਦੇ ਵਿੱਚ ਛੋਲੇ ਭਿਓਏ ਹੋਏ ਤੇ ਛੋਲਿਆਂ ਦੇ ਨਾਲ ਬਾਈ ਮਗਜ ਹੈ ਕਿਆ ਏ।
ਨਹੀਂ ਇਹ ਵੀਰੇ ਸਾਰੇ ਆਪਣੇ ਉਹ ਨਹੀਂ ਹੁੰਦੇਗੇ ਸੀਡਸ।
ਓਕੇ,
ਹਾਂ ਉਹ ਮਾਲ ਪੱਤਾ ਸਾਰਾ ਰਲਮਾ ਹੋਣਾ, ਇਹ ਥੋੜਾ ਰਹਿ ਗਿਆ ਸੀ ਮਾਲ ਦਾ ਜਿਹਨਾਂ ਨਹੀਂ ਪਹਿਲਾਂ ਬਹੁਤ ਕੁਛ ਸੀ ਰਲਮਾ, ਬਾਰਾਂ ਤੇਰਾਂ ਚੀਜ਼ਾਂ ਉਹ ਰਲਮਾ ਰੁਲਮਾ ਪੈਕਟ ਜਿਹਾ ਬਸ ਪੰਸਾਰੀ ਤੋਂ ਉਵੇਂ ਹੀ ਲੈ ਆਉਣਾ ਹੁੰਦਾ ਮੈਂ ਘਰੇ ਵੀ, ਖੇਤ ਭਾਵੇਂ ਜਿੰਮ ਜਾਈਏ ਨਾ ਜਾਈਏ, ਖੇਤ ਖੂਤ ਜਾਣ ਨੂੰ ਇਹ ਸੌਦਾ ਪੱਤਾ ਠੀਕ ਰਹਿੰਦਾ।
ਹਾਂ ਠੀਕ ਹੈ, ਹਾਂ
ਹੁਣ ਇਹਦੇ 'ਚ ਵੇਖੀ ਉਹ ਬਦਾਮ ਦਾਖਾਂ ਉਹ ਚੀਜ਼ਾਂ ਹੈ ਨਹੀਂ, ਜਿਵੇਂ ਆਪਾਂ ਬਦਾਮ ਅੱਡ ਭਿਉਂ ਰੱਖੇ ਹੈਗੇ।
ਇਹ ਵਧੀਆ ਚੀਜ਼ ਹੈ, ਇਹ ਬਾਅਦ ਚ ਖਾਵਾਂਗੇ ਆਪਾਂ।
ਹੂੰ
ਵੀ ਇੰਨੀਆਂ ਬਹੁਤੀਆਂ ਔਖੀਆਂ ਨਹੀਂ ਤੀਆਂ। ਹਾਂ, ਅੱਗੇ ਅੱਗੇ ਲੱਗਦਾ ਵੀ ਗੱਲ ਕਹਾਣੀ ਭਾਈ ਕਰੜੀ ਹੋ ਜੂਗੀ, ਪਰ ਹੁਣ ਇਸ ਟਾਈਮ ਚੌਥੇ ਪੰਜਵੇਂ ਤੀਏ ਇਹ ਗੇਅਰਾਂ ਤੇ ਚੱਲੀ ਜਾਂਦਾ। ਧੰਨਵਾਦ ਬਰੋੜਾ ਵੀ ਇੰਨੇ ਸੋਹਣੇ ਸ਼ਾਟ ਲੈਣ ਦੇ ਲਈ। ਦੋ ਬੰਦਿਆਂ ਦਾ ਆਹ ਫਾਇਦਾ ਹੁੰਦਾ ਵੀ ਵੀਡੀਓ ਵਧੀਆ ਬਣ ਜਾਂਦੀ ਹੈ। ਜਿਹੜੇ ਮੋੜਾਂ ਦੀ ਆਪਾਂ ਗੱਲ ਕਰਦੇ ਆ ਰਹੇ ਤੇ ਵੀ ਭਾਈ ਜਿਗ ਜੈਗ ਚੜ੍ਹਨਾ ਪੈਣਾ ਹੈ, ਉਦੋਂ ਆਪਾਂ ਤਕਰੀਬਨ ਡੇਢ ਦੋ ਕਿਲੋਮੀਟਰ ਅੱਗੇ ਆ ਗਏ ਤੇ ਸਾਹਮਣੇ ਸਕਰੀਨ ਦੇ ਉੱਤੇ ਤੁਹਾਨੂੰ ਉਹ ਰਸਤਾ ਦਿਖ ਰਿਹਾ ਜਿਹੜਾ ਭਾਈ ਆਪਾਂ ਹੁਣੇ ਚੜ੍ਹ ਕੇ ਆਏ ਆ। ਇੱਥੇ ਜ਼ੋਰ ਹਲੇ ਘੱਟ ਲੱਗ ਰਿਹਾ, ਪਰ ਇਹ ਵਾਲੇ ਰਾਹ ਦੇ ਉੱਤੇ ਆਪਾਂ ਨੂੰ ਪਹਿਲਾ ਦੂਆ ਲੋਹ ਪਾਉਣਾ ਪੈ ਗਿਆ। ਤੇ ਜਿਹੜੇ ਲਾਗੇ ਪਹਾੜ ਹੈ ਇਹਨਾਂ ਵਿੱਚੋਂ ਭਾਈ ਚਿੜੀਆਂ ਜਿਹੀਆਂ ਨਿਕਲੀ ਜਾਂਦੀਆਂ ਤੇ ਛੋਟੇ ਛੋਟੇ ਪੱਥਰ ਜਿਹੇ ਗਿਰੀ ਜਾਂਦੇ। ਇੱਕ ਤਾਂ ਇਹ ਬੈਠੀ ਆ ਸਾਹਮਣੇ। ਸਫ਼ਰ ਵਧੀਆ ਨਿਕਲ ਰਿਹਾ, ਕਦੀ ਸੱਤਵੇਂ ਲੋਹ ਤੇ ਹੋ ਜਾਂਦਾ ਤੇ ਕਦੀ ਦੂਏ ਲੋਹ ਤੇ ਹੋ ਜਾਂਦਾ। ਹਾਈ ਪਾਉਣ ਦੀ ਭਾਈ ਹਲੇ ਤੱਕ ਲੋੜ ਪਈ ਨਹੀਂ, ਜੇ ਹਾਈ ਪਾ ਲਿਆ ਫਿਰ ਜੀਭਾਂ ਆ ਜੂ ਬਾਹਰ, ਵੀ ਹਲੇ ਸਮੂਥ ਚੱਲ ਰਿਹਾ।
ਪਾਸਾਂ ਤੇ ਹਾਈ ਨਹੀਂ ਲੱਗਦੇ ਮਿੱਤਰਾ, ਪਾਸ ਤੇ ਕਿਸੇ ਤੇ ਵੀ ਹਾਈ ਨਹੀਂ ਲੱਗਦਾ ਗਾ, ਕਿਉਂਕਿ ਉਤਰਾਈ ਨਹੀਂ ਨਹੀਂ ਇੱਥੇ ਕਿਤੇ ਉਤਰਾਈ ਨਹੀਂ ਆਉਂਦੀ।
ਹੈਂ ਵਿੱਚ ਨੂੰ ਉੱਥੇ ਢਲਾਣ ਆਈ ਤੀ, ਮੈਂ ਲੱਗਿਆ ਤਾਂ ਲਾਣ, ਮੈਂ ਛੱਡ ਪਰਾਂ ਯਾਰ, ਲੋਹੇ ਲੋਹੇ ਚੱਲਣ ਦੇ। ਲੋ ਵੀ ਭਾਈ ਮੋਟਰਸਾਈਕਲ ਵਾਲੇ ਚੋਬਰ ਆਪਾਂ ਨੂੰ ਦੇਖਣ ਲੱਗ ਗਏ, ਪਰ ਹਲੇ ਡਾਰਾਂ ਨਹੀਂ ਆਈਆਂ।
ਇਹ ਸੋਹਣੇ ਰਸਤੇ ਚੜ੍ਹਦੇ ਚੜ੍ਹਦੇ ਆਪਾਂ ਭਾਈ ਪੰਜ ਹਜ਼ਾਰ ਪਲੱਸ ਹਾਈਟ ਤੇ ਪਹੁੰਚ ਗਏ। ਇੱਥੋਂ ਜਿਹੜਾ ਟੌਪ ਹੈ ਉਹ ਜ਼ਿਆਦਾ ਨਹੀਂ ਤਾਂ ਗਿਆਰਾਂ ਕਿਲੋਮੀਟਰ ਹੋਏਗਾ, ਗਿਆਰਾਂ ਕਿਲੋਮੀਟਰ ਹੋਏਗਾ। ਚੱਲ ਆ ਆ ਬਦਾਮ ਜੇ ਕੱਢੀਏ ਯਾਰਾ, ਦੋ ਦੋ ਹੱਥ ਕਰੀਏ ਇਹਨਾਂ ਨਾਲ। ਹੁਣ ਤੱਕ ਦਾ ਸਫ਼ਰ ਬਹੁਤ ਸੋਹਣਾ ਚੱਲ ਰਿਹਾ, ਹੌਲੀ ਹੌਲੀ ਉਚਾਈ ਵੱਧ ਰਹੀ ਹੈ। ਤੇ ਜਿਹੜੇ ਆਪਾਂ ਨੂੰ ਭਾਈ ਦੇਹਰਾਦੂਨ ਵਾਲੇ ਵੀਰ ਮਿਲੇ ਤੇ ਉਹ ਆਪਾਂ ਨੂੰ ਅੱਠ ਇੱਦਾਂ ਦੀਆਂ ਚੋਕਲੇਟਾਂ ਹੀ ਦੇ ਗਏ ਤੇ ਪ੍ਰੋਟੀਨ ਬਾਰ। ਇਹ ਲੈਮਨ ਵਾਲੀ ਹੈ, ਇੱਕ ਅਸੀਂ ਭਾਈ ਪਹਿਲੇ ਖਾ ਲਈ ਤੇ ਇੱਕ ਹੁਣ ਖਾ ਲਾਂਗੇ। ਤੇ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ। ਤੇ ਇਮਤਿਹਾਨ ਦੀ ਘੜੀ ਹੈ ਬਰਾੜਾ, ਵੀ ਇੱਥੋਂ ਸ਼ੁਰੂ ਹੋਣੀ ਹੈ ਤੇ ਇਹ ਵਾਲਾ ਜਿਗ ਜੈਗ ਘੁੰਮਦੇ ਹੋਏ ਆਪਾਂ ਨੇ ਉਹ ਜਿਹੜਾ ਸਾਹਮਣੇ ਬਰਫਾਂ ਲੱਦੇ ਪਹਾੜ ਦੇ ਉੱਤੇ ਭਾਈ ਇਹ ਵਾਲਾ ਰਸਤਾ ਦਿਖ ਰਿਹਾ ਏ, ਇੱਥੇ ਪਹੁੰਚਣਾ ਹੈ।
ਹਾਂ ਜੀ ਬਈ।
ਬਾਕੀ ਹੁਣ ਤੱਕ ਸਹੀ ਰਿਹਾ, ਜਿਹੜੇ ਆਪਾਂ ਨੇ ਪਿੱਛੇ ਪਾਸ ਚੜ੍ਹੇ ਆ ਉਹਨਾਂ ਨਾਲੋਂ ਇਹ ਮੈਨੂੰ ਥੋੜ੍ਹਾ ਆਸਾਨ ਜਿਹਾ ਲੱਗਿਆ, ਬਾਕੀ ਅੱਗੇ ਦਾ ਕੁਝ ਕਹਿ ਨਹੀਂ ਸਕਦੇ। ਆਪਾਂ ਭਾਈ ਉਹ ਉੱਥੇ ਖੜ੍ਹ ਕੇ ਦਮ ਲੈ ਰਹੇ ਤੇ ਪਹਿਲਾਂ, ਤੇ ਇਹ ਸਾਰਾ ਰਸਤਾ ਚੜ੍ਹਦੇ ਚੜ੍ਹਦੇ ਆਪਾਂ ਇੱਥੇ ਪਹੁੰਚ ਗਏ। ਕਿੱਥੇ ਪਹੁੰਚ ਗਏ ਭਾਈ? ਸਾਹਮਣੇ ਬੋਰਡ ਜਾਣਕਾਰੀ ਦੇ ਰਿਹਾ, you are now higher than Everest base camp. ਮੁਬਾਰਕਾਂ ਚੋਪਰਾ।
ਸਾਹ ਲੈ ਕੇ ਵੀਡੀਓ ਬਣਾਇਆ ਕਰ,
ਸਾਹ ਲੈ ਕੇ ਵੀਡੀਓ ਬਣਾਈ ਤਾਂ ਕਿਆ ਬਣਾਈ ਯਾਰ, ਉਹ ਫੀਲ ਨਹੀਂ ਆਉਂਦੀ ਫਿਰ, ਇਹ ਸਵਾਦ ਆ ਗਿਆ।
ਫੇਰ ਤਾਂ ਫਿਰ ਮੈਨੂੰ ਆਊਗੀ ਬਈ ਇਹ ਟਿੱਕਿਆ ਪਿਆ ਵੀ ਮਾੜੀ ਕਰੋ ਹੈਲਪ।
ਹੱਦ ਹੋ ਗਈ ਯਾਰ, ਫਿਰ ਤੇਰਾ ਨਾਲ ਰਹਿਣ ਦਾ ਕਿਆ ਫਾਇਦਾ ਹੋਇਆ?
ਐਕਸੀਡੈਂਟ ਹੀ ਕਰਨੇ ਆ ਨਾ, ਮੇਰਾ ਮੇਰਾ ਸਮਝਾਉਣ ਦਾ ਫਰਜ਼ ਬਣਦਾ।
ਹਾਂ, ਇਹ ਮਿੱਤਰ ਜਾ ਏ, ਕੰਗ੍ਰੈਚੁਲੇਸ਼ਨ, ਆਪ ਡਨ ਕਰ ਚੁੱਕੇ ਹੋ, ਕੰਗ੍ਰੈਚੁਲੇਸ਼ਨ।
ਕੈਸੇ ਹੋ ਭਾਈ?
अच्छा, आगे कितने किलोमीटर है? कितने किलोमीटर है? ओके ओके, फिर तो पहुंच गए। ਲੋ ਭਾਈ, ਆਪਾਂ ਨੂੰ ਸਮਰਸੀਬਲ ਮੋਟਰ ਮਿਲ ਗਈ ਤੇ ਆਪਣੀਆਂ ਬੋਤਲਾਂ ਭਰ ਹੋ ਜਾਣਗੀਆਂ। ਸ਼ੁਕਰੀਆ ਦੋਸਤ, ਸ਼ੁਕਰੀਆ।
ਚਾਰ ਵੀ ਹੋ ਸਕਦਾ, ਪੰਜ ਵੀ ਹੋ ਸਕਦਾ, ਇਹ ਮੇਰਾ ਆਈਡੀਆ।
ਵੀ ਛੇ ਕਿਲੋਮੀਟਰ ਦੂਰ ਰਹਿ ਗਏ ਤੇ ਸਾਹਮਣੇ ਬਰਫਾਂ ਲੱਦੇ ਪਹਾੜ ਹੈ ਤੇ ਬਰਫ ਆਪਾਂ ਨੂੰ ਲਾਗੇ ਹੀ ਪਈ ਦਿਖ ਰਹੀ ਹੈ। ਪਰ ਇੱਥੇ ਇੱਕ ਹੀ ਦਿੱਕਤ ਹੈ ਵੀ ਇੱਥੇ ਹਵਾ ਝੋਲ ਬਹੁਤ ਮਾਰ ਰਹੀ ਹੈ। ਵੀ ਸਾਈਕਲ ਹਿੱਲਦੇ ਤੋਂ ਆਈਡੀਆ ਲੱਗ ਗਿਆ ਹੋਵੇਗਾ ਤੁਹਾਨੂੰ ਵੀ ਹਵਾ ਭਾਈ ਕਿਹੜੀ ਸਪੀਡ 'ਚ ਚੱਲ ਰਹੀ ਹੈ। ਊਂ ਤਾਂ ਕੋਈ ਦਿੱਕਤ ਨਹੀਂ ਆ ਰਹੀ, ਬਸ ਇਹੀ ਹੈ ਵੀ ਮਾੜਾ ਜਿਹਾ ਜ਼ੋਰ ਮਾਰਦੇ ਤਾਂ ਭਾਈ ਹਵਾ ਉੱਥੇ ਖੜਾ ਲੈਂਦੀ। ਉਹ ਸਾਹਮਣੇ ਵਾਲੀਆਂ ਭਾਈ ਹਾਂ ਚੜਾਈਆਂ ਚੜ੍ਹਦੇ ਹੋਏ ਤੇ ਕਹਿੰਦੇ ਚੋਬਰ ਪਹੁੰਚ ਗਿਆ ਬਰਫ਼ ਲੱਦੇ ਪਹਾੜਾਂ ਦੇ ਕੋਲ।
तो रोड
ਬਲਵਿੰਦਰ।
ਤੇ ਇੱਧਰ ਗੱਡੀ ਰੁਕੀ ਆ ਭਾਈ ਯੂਪੀ ਪੰਦਰਾਂ ਤੇ ਵਿੱਚੋਂ ਮੁੰਡੇ ਨਿਕਲੇ ਆ ਬਾਈ ਕਰਨਾਲ ਦੇ।
और गुरविंदर भाई से मिलके बड़ा अच्छा लग रहा है,
भाई
ਹੋਰ ਵਧੀਆ,
बहुत अच्छा लग रहा है।
बहुत हिम्मत है आपकी, बहुत हिम्मत है यार।
और
इस इतने
ਬਹੁਤ ਬਹੁਤ ਸ਼ੁਕਰੀਆ,
साइकिल से,
वर्ल्ड के इतने ऊंचे
ਬਹੁਤ ਬਹੁਤ ਸ਼ੁਕਰੀਆ,
और
पास पे
हाँ,
गुरविंदर पाजी साइकिलिंग कर रहे हैं और देख के हमें बहुत अच्छा लगा,
ਬਹੁਤ ਬਹੁਤ ਸ਼ੁਕਰੀਆ।
thank you bro.
भाई
अच्छा,
बहुत अच्छा लगा।
को भाई को
कितने दिन हो गए करनाल से चले हुए? उसके पास माइक है, उसके पास हो जाना।
अच्छा, करनाल से चले थे हम बीस तारीख नु,
ओके,
और पहले मनाली, फिर
और फिर पूरा घूमते घूमते
हाँ ठीक है।
दूसरे दिन लेह स्टे, फिर दूसरे दिन हाँ दूसरे दिन सरचू।
ਅੱਛਾ, ਮਨਾਲੀ ਵਾਲੀ ਸਾਈਡ ਤੋਂ ਆਈ ਤੁਸੀਂ
जी
जी
ਤੇ ਹੁਣ ਲੇਹ ਵਾਲੀ ਸਾਈਡ ਦੀ ਵਾਪਸੀ ਹੈ।
मनाली से सरचू, सरचू से लेह, लेह से फिर हम रात रुके
ਠੀਕ ਹੈ,
हान ले
हानले।
ਓਕੇ।
हानले से
ऐसा है ना, अगर एक दिन में बंदा इतना इतना सफर तय करता है उसको ए एम एस होता है,
अब वापस। हाँ
ਹਾਂ
मतलब चक्कर, सिर दर्द, बुखार, उल्टी, वो फिर कुछ भी अच्छा नहीं लगता।
हाँ जी जी जी।
ਅਸੀਂ तो किसान आदमी है
हम सारे सारे सारी मेडिसिन ले रहे हैं,
हाँ, उनको तो नहीं होता।
है ना,
हैं?
ਤੇ ਭਾਈ ਗੱਡੀ
सारी मेडिसिन ले रहे
मेडिसिन ले रहे हो?
ਝੋਟ ਇਹਨਾਂ ਦੀ, ਇਹਦੇ
हैं सब
पर मेडिसिन की जरूरत पड़ी नहीं, दूसरी मेडिसिन ले रहे हैं हम, वो
ਉੱਤੇ ਇਹ ਤੁਰੇ ਫਿਰਦੇ ਆ, ਪਰ ਇਹਨਾਂ ਨੂੰ ਆਏ ਨਹੀਂ ਪਤਾ ਵੀ ਕਦੋਂ ਭਾਈ ਇਹ ਮਾਊਂਟੇਨ
जी जी,
चंडीगढ़ वाली, वो वाली।
ਸਿਕਨੈਸ ਦਾ ਸ਼ਿਕਾਰ ਹੋ ਜਾਣ। ਵੀ
ले रहे हैं आप ले लीजिए।
अच्छा,
ਸਫ਼ਰ ਹੌਲੀ ਹੌਲੀ ਕੱਢ ਕੇ ਆਓ ਤਾਂ ਸਹੀ ਰਹੇਗਾ।
नहीं भाई जी तो यार साइकिल गाड़ी आ रही है ऊपर,
हम वैष्णो बंदे। जी जी, नहीं कुछ नहीं आ रहा आगे।
ਅੱਛਾ, ਕਿੰਨੇ ਦਿਨ ਦਾ ਹੋਰ ਪਲਾਨ ਹੈ?
हम तीस
बस चल ही रहा तो चार पांच दिन और लगने,
ਹਾਂ
हम अट्ठाईस तक यहाँ आए हैं और तीस तारीख को फिर कश्मीर चले जाएंगे।
तीस तारीख नु वापस।
ਓਕੇ, ਕਸ਼ਮੀਰ ਬਹੁਤਾ ਸੋਹਣਾ ਯਾਰ। ਠੀਕ ਹੈ ਦੋਸਤ,
ठीक है भैया,
ओके,
ठीक है भाई, अच्छा
ਸ਼ੁਕਰੀਆ
लाइक करो,
लगा बात करके।
ਸ਼ੁਕਰੀਆ
फॉलो सब्सक्राइब सब्सक्राइब करो सब।
सब्सक्राइब करो। मिलते हैं भैया।
ਸ਼ੁਕਰੀਆ, ਜਰੂਰ ਜਰੂਰ ਭਾਈ ਸਾਹਿਬ।
इतनी हिम्मत है इन भाइयों की, इतनी हिम्मत है, ये इतने ऊपर आ रहे हैं ना, सच में भैया बहुत हिम्मत है आप।
Thank you bro,
ਓਕੇ ਭਾਈ ਸਾਹਿਬ,
thank you, thank you bro.
बहुत बढ़िया लगा।
ਬਸ ਥੋੜਾ ਹੀ ਰਹਿ ਗਿਆ ਕੰਮ। ਚੋਬਰ ਨਾਲ ਦਾ ਆ ਪਹੁੰਚ ਗਿਆ ਭਾਈ। ਤੇ ਇੱਥੋਂ ਦੋ ਰਸਤੇ, ਇੱਕ ਇਹ ਆ ਤੇ ਇੱਕ ਭਾਈ ਇਹ ਸ਼ਾਰਟਕਟ ਹੈ, ਦੇਖਦੇ ਕਿਹੜਾ ਜਾਂਦੇ। ਆਇਆ ਚੋਬਰ, ਆ ਜਾ, ਤੁਰਿਆ ਆਜਾ ਆਜਾ। ਹਵਾ ਥੋੜੀ ਘਟੀ ਹੋਈ ਹੈ ਪਰ ਠੰਡ ਬਹੁਤ ਲੱਗ ਰਹੀ ਹੈ। ਲਾਸਟ ਪੰਜ ਸੌ ਮੀਟਰ ਰਹਿ ਗਿਆ।
ਉਹ ਵਧਾਈਆਂ ਚੋਬਰਾ ਤੈਨੂੰ।
ਬਹੁਤਾ ਕਰੜਾ ਕੰਮ ਹੈ,
ਰੋਕ ਗੱਡੀ ਸਾਈਡ ਤੇ ਲਾ, ਦਮ ਲੈ, ਪਾਣੀ ਪੀਣਾ ਘੁੱਟ ਘੁੱਟ, ਉੱਥੇ ਇਕੱਠ ਜਾ ਵਾਲਾ। ਉਹ ਬਸ
ਬਹੁਤਾ ਕਰੜਾ ਕੰਮ ਹੈ।
ਪਾਣੀ ਪੀ ਖੜ ਕੇ, ਉਹ ਗੱਡੀਆਂ ਲੰਘ ਜਾਣਗੀਆਂ ਹੁੰਦੀਆਂ ਜੀ ਖੜੀਆਂ ਨੇ।
ਸਾਈਕਲ ਆਪਣਾ ਪਹੁੰਚ ਗਿਆ ਜੀ ਦੁਨੀਆ ਦੇ ਸਭ ਤੋਂ ਉੱਚੇ ਰੋਡ ਦੇ ਉੱਤੇ, ਮੋਟਰੇਬਲ ਰੋਡ Umlingla. ਤੇ ਇੱਥੇ ਰੌਣਕਾਂ ਲੱਗੀਆਂ ਹੋਈਆਂ। ਜਿਹੜੇ ਭਾਈ ਗੱਡੀਆਂ 'ਚ ਆਏ ਆ, ਇਹਨਾਂ ਨੂੰ ਵਰਲਡ ਰਿਕਾਰਡ ਜਿਹੜਾ ਗਿੰਨੀਜ਼ ਬੁੱਕ ਵੱਲੋਂ ਕਰਵਾਇਆ ਗਿਆ, ਤਾਂ ਭਾਈ ਇਹਨਾਂ ਨੂੰ ਟਰੋਫੀਆਂ ਦਿੱਤੀਆਂ ਜਾ ਰਹੀਆਂ ਤੇ ਵਧੀਆ ਗੱਲ ਹੈ। ਤੇ ਸਾਨੂੰ ਮਾਣ ਹੋ ਰਿਹਾ ਵੀ ਅਸੀਂ ਭਾਈ ਇੱਥੇ ਸਾਈਕਲ ਤੇ ਪਹੁੰਚ ਗਏ, ਕਿਉਂਕਿ ਬਹੁਤ ਬੰਦੇ ਮੈਂ ਇੱਥੇ ਆਕਸੀਜਨ ਲੈਂਦੇ ਦੇਖੇ ਨੇ। ਲੋ ਜੀ, ਕਰੋ ਚੈੱਕ। ਤੇ ਇੱਧਰ ਤਸਵੀਰਕਾਰੀਆਂ ਭਾਈ ਵੱਡੇ ਲੈਵਲ ਤੇ ਚੱਲ ਰਹੀਆਂ। World highest motorable road. ਅਗਰ ਇੱਥੇ ਸੌ ਬੰਦਾ ਆਂਦਾ ਹੈ ਭਾਈ, ਤਾਂ ਸੌ ਵਿੱਚੋਂ ਅੱਸੀਆਂ ਨੂੰ ਆਕਸੀਜਨ ਦੀ ਲੋੜ ਪੈ ਜਾਂਦੀ, ਕਿਉਂਕਿ ਉਹ ਗੱਡੀਆਂ ਜਾਂਦੇ ਨੇ। ਤੇ ਸਾਈਕਲ ਬਸ, ਤੇ ਆਪਾਂ ਨੂੰ ਭਾਈ ਆਪਣੇ ਪੰਜਾਬੀ ਭਰਾ ਮਿਲ ਗਏ ਤੇ ਸਾਈਕਲ ਆਪਾਂ ਇਕੱਠੇ ਕਰਕੇ ਗੱਡੀ 'ਚ ਰੱਖ ਲਈਏ, ਕਿਉਂਕਿ ਇਹਦੇ ਬ੍ਰੇਕ ਫੇਲ ਹੋ ਗਏ ਜੀ।
ਮੈਂ ਤਾਂ ਇੱਥੇ ਅੱਗੇ ਘੁੰਮੂ ਜੀ।
ਫੜ ਵੀ ਚੋਬਰਾ। ਤੇ ਜਿੱਥੇ ਪੰਜਾਬੀ ਮਿਲ ਗਏ ਉੱਥੇ ਭਾਈ ਕੋਈ ਦਿੱਕਤ ਨਹੀਂ ਆ ਸਕਦੀ। ਸਰਦਾਰ ਸਾਹਿਬ, ਕਿਹੜੀ ਗੱਡੀ 'ਚ ਰੱਖੀਏ ਫਿਰ? ਉਹ ਸਾਹਮਣੇ ਵਾਲੀ 'ਚ। ਠੀਕ ਹੈ ਜੀ।
ਤੂੰ ਲਾ ਮੈਨੂੰ ਮਾਈਕ ਦੇ ਦੋਨੇ।
ਲੈ ਬਰਾੜਾ, ਲੈ ਵੀ ਬਰਾੜਾ, ਪਹੁੰਚ ਗਿਆ ਦੁਨੀਆ ਦੇ ਸਭ ਤੋਂ ਉੱਚੇ ਰੋਡ ਦੇ ਉੱਤੇ।
ਹਾਂ ਜੀ ਬਾਈ,
ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ।
ਵਧਾਈਆਂ ਵਧਾਈਆਂ ਬਾਈ, ਰੱਬ ਸਾਰਿਆਂ ਨੂੰ ਵਧਾਵੇ। ਤੇ ਆਹ ਬੋਧੀ ਮੰਤਰ ਵਾਲੇ ਝੰਡੇ ਹਾਲ ਦੇ ਹੋਏ ਦੱਸਦੇ ਆ ਕਿ ਭਾਈ ਦਾਸ ਇਸ ਵੇਲੇ Umlingla ਦੇ ਟੌਪ ਤੇ ਖੜੇ ਨੇ। ਆਹ ਸਾਰੀਆਂ ਗੱਡੀਆਂ ਨੇ ਉਹ ਬੋਰਡ ਢੱਕ ਰੱਖਿਆ,
ਬਸ ਆਹ ਫੀਲਿੰਗ ਭਾਈ ਸ਼ਬਦਾਂ 'ਚ ਅਸੀਂ ਬਿਆਨ ਨਹੀਂ ਕਰ ਸਕਦੇ ਵੀ ਇੱਥੇ ਪਹੁੰਚਣ ਨੂੰ ਚੁਤਾਲੀ ਪੰਤਾਲੀ ਦਿਨ ਲੱਗ ਗਏ।
ਬਿਆਨ ਨਹੀਂ ਕਰ ਸਕਦੇ। ਉਧਰ ਮਾੜਾ ਜਿਹਾ ਰੋਡ ਦਿਖਾ ਦੇ ਜਿਹੜੇ ਤੁਸੀਂ ਚੜ੍ਹ ਕੇ ਆਏ ਆ।
ਇਹ ਰੋਡ ਭਾਈ ਇਹ ਸਾਰਾ ਇੱਥੇ ਚੜ੍ਹ ਕੇ ਆਏ ਆ।
ਤੇ ਬਹੁਤ ਵਧੀਆ ਬਾਈ, ਕਿਰਪਾ ਬਾਬੇ ਦੀ, ਰਾਜੀ ਖੁਸ਼ੀ ਇੱਥੋਂ ਤੱਕ ਚੜ੍ਹ ਕੇ ਆਏ ਅਸੀਂ।
ਹਾਂ, ਤੇ ਇੱਥੇ ਪਹੁੰਚਣ ਵਾਲਾ ਸਭ ਤੋਂ ਪਹਿਲਾਂ ਆਪਣਾ ਭਰਾ ਸੀਗਾ ਰੇਸ਼ਮ, ਉਸ ਤੋਂ ਬਾਅਦ ਧਨਵੰਤ, ਤੇ ਦੋ ਵੀਰ ਹੋਰ ਨੇ, ਉਹ ਵਲੌਗਿੰਗ ਨਹੀਂ ਕਰਦੇ।
ਧਨਵੰਤ ਬਾਈ। ਤੇ ਇਸ ਤੋਂ ਬਿਨਾਂ ਕੋਈ ਕੈਮਰੇ ਕੈਮਰੇ ਤੋਂ ਓਹਲੇ ਹੋਵੇ ਕੁਝ ਕਹਿ ਨਹੀਂ ਸਕਦੇ।
ਹਾਂ,
ਤੇ ਉਸ ਤੋਂ ਬਾਅਦ ਭਾਈ ਰੱਬ ਨੇ ਦਾਸ ਹੋਰਾਂ ਨੂੰ ਮੌਕਾ ਦਿੱਤਾ ਪੰਜਾਬ ਤੋਂ ਸਾਈਕਲ ਤੇ ਜਿਹੜੇ Umlingla ਪਾਸ ਕਰਨ ਆਏ ਆ।
ਤੇ Gur brar ਦਾ ਧੰਨਵਾਦ।
ਧੰਨਵਾਦ ਬਾਈ ਤੇਰਾ ਵੀ। ਆਹ ਆਹ ਸਾਡੀਆਂ ਅੱਠ ਸੱਤ ਰਾਤਾਂ ਬਹੁਤ ਸੋਹਣੀਆਂ ਰਹੀਆਂ।
ਹੂੰ
Umlingla ਤੱਕ ਇੱਕ ਦੂਜੇ ਦੇ ਹੌਸਲੇ ਨਾਲ ਆ ਗਏ। ਆਹ ਤਾਂ ਵੈਸੇ ਵੀ ਜਾਣਾ ਸੀ, ਬੱਸ ਦੇ ਸਹਾਰਾ ਜਿਹਾ ਹੋ ਜਾਂਦਾ ਵੀ ਜੇ ਇਕੱਲੇ ਇਕੱਲੇ ਆਉਂਦੇ
ਮੈਨੂੰ ਇਹ ਮੈਨੂੰ ਇਹ ਫਾਇਦਾ ਹੋਇਆ ਵੀ Gur brar ਨੇ ਪਹਿਲੇ ਭਾਈ ਉਹ ਕਰੇ ਹੋਏ ਨੇ, ਕਿਆ ਬੋਲਦੇ ਉਹਨੂੰ, ਟਰੈਕ ਕਰੇ ਹੋਏ, ਤੇ ਉਹ ਵਾਲਿਆ ਜਿਹੜਾ ਐਕਸਪੀਰੀਅੰਸ ਹੈ ਉਹ ਆਪਣੇ ਕੰਮ ਆਇਆ।
ਟਰੈਕ।
ਤੇ ਜਿਹੜਾ ਭਾਈ ਆਪਣਾ ਸਾਈਕਲ ਹੈ, ਪੰਜਾਬ ਦਾ ਪਹਿਲਾ ਸਾਈਕਲ ਹੈ ਜਿਹੜਾ ਪੰਜਾਬ ਤੋਂ ਚੱਲ ਕੇ Umlingla ਪਹੁੰਚਿਆ। ਅਗਰ ਕੋਈ ਹੋਰ ਵੀਰ ਵੀ ਆਇਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਸਟੱਡੀ ਕਰੀ ਹੈ, ਜਿਹੜੇ ਦੋ ਵੀਰ ਚੱਲੇ ਸੀਗੇ ਉਹ ਚੱਲੇ ਸੀਗੇ ਮਨਾਲੀ ਤੋਂ, ਤੇ ਜਿਹੜੇ ਦੂਸਰੇ ਦੋ ਵੀਰ ਹੈ ਜਿਹੜੇ ਪਹਿਲੇ ਰੇਸ਼ਮ ਔਰ ਧਨਵੰਤ ਹੈ, ਤੇ ਉਹ ਚੱਲੇ ਸੀਗੇ ਭਾਈ ਸ਼੍ਰੀਨਗਰ ਤੋਂ। ਤੇ ਧਨਵੰਤ ਬਾਈ ਦਾ ਦਿਲੋਂ ਧੰਨਵਾਦ, ਉਹ ਡੇਲੀ ਕਾਲ ਕਰਕੇ ਗਾਈਡ ਕਰ ਦਿੰਦਾ ਸੀ, ਮਾਈਂਡ ਸੈਟ ਬਣਾ ਦਿੰਦਾ ਸੀਗਾ, ਇਸੇ ਕਰਕੇ ਆਪਾਂ ਭਾਈ ਇੱਥੇ ਤੱਕ ਪਹੁੰਚ ਗਏ। ਤੇ ਬਰਾੜਾ, ਅੱਗੇ ਦੇ ਸਫ਼ਰ ਲਈ ਤੈਨੂੰ ਬਹੁਤ ਬਹੁਤ ਮੁਬਾਰਕਾਂ, ਖਿੱਚ ਰੱਖੀ ਕੰਮ।
ਹਾਂ ਬਸ ਬਹੁਤ ਬਹੁਤ ਧੰਨਵਾਦ ਵੀਰੇ, ਮੁਬਾਰਕਾਂ, ਚੜ੍ਹਦੀ ਕਲਾ 'ਚ ਰੱਖੇ ਬਾਬਾ ਤੇ ਦੇਖਣ ਵਾਲੇ ਵੀ ਸਾਰੇ ਬਾਈਆਂ ਨੂੰ।
ਬਸ ਆਪਾਂ ਇਹ ਸਾਈਕਲ ਖੋਲ ਕੇ ਗੱਡੀ 'ਚ ਰੱਖੀਏ ਤੇ ਆਪਾਂ ਫਿਰ ਭਾਈ ਹਾਨਲੇ ਪਹੁੰਚੀਏ।
ਠੀਕ ਹੈ ਬਾਈ ਜੀ।
ਤਾਂ ਚੋਬਰ ਦਾ ਸਾਈਕਲ ਕਹਿੰਦੇ ਗੱਡੀ ਮਿਲ ਗਈਆਂ ਵਾਪਸੀ ਵਾਲੀਆਂ, ਤੇ ਬਹੁਤ ਬਹੁਤ ਮੁਬਾਰਕਾਂ ਤੈਨੂੰ ਚੋਬਰਿਆ ਇੱਕ ਵਾਰੀ ਫੇਰ। ਤੁਸੀਂ ਨਿਕਲੋ, ਮੈਂ ਆਪਦੀ ਕਲਿੱਪ ਬਣਾ ਕੇ ਅਗਲੇ ਪਿੰਡ ਲੰਘਦਾ ਹੋਵਾਂ। ਚੱਲ।
Box on the left. Then only we have to move, and till then we have to wait.
ਕੱਲ Umlingla ਸਬਮਿਟ ਕਰਨ ਤੋਂ ਬਾਅਦ ਆਪਾਂ ਇਹ ਸੋਹਣੀ ਥਾਂ ਤੇ ਆ ਗਏ ਸੀਗੇ, ਕਿਉਂਕਿ ਜਿਹੜੇ ਆਪਾਂ ਨੂੰ ਸਰਦਾਰ ਸਾਹਿਬ ਮਿਲੇ ਸੀਗੇ ਉਹ ਭਾਈ ਮਹਿੰਦਰਾ ਐਡਵੈਂਚਰ ਵਾਲੇ ਸੀਗੇ ਤੇ ਉਹ ਦੇਖ ਕੇ ਬਹੁਤ ਖੁਸ਼ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨਾਲ ਹੀ ਇੱਥੇ ਇਨਵਾਈਟ ਕਰ ਲਿਆ ਆਪਾਂ ਨੂੰ। ਤੇ ਇਹ ਸੋਹਣੀ ਥਾਂ ਦੇ ਉੱਤੇ ਰਾਤ ਬਿਤਾਉਣ ਤੋਂ ਬਾਅਦ ਤੇ ਇਹ ਪਹਾੜਾਂ ਨੂੰ ਅਲਵਿਦਾ ਕਰਦੇ ਹੋਏ ਅੱਜ ਆਪਾਂ ਪਹੁੰਚ ਜਾਂਗੇ ਲੇਹ ਦੇ ਵਿੱਚ। ਲੇਹ ਦੇ ਵਿੱਚ ਦੰਗੇ ਵੀ ਚੱਲ ਰਹੇ ਆ, ਜਿਹੜੇ ਪਾਰਟੀਸਪੈਂਟ ਸੀਗੇ ਮਹਿੰਦਰਾ ਵਾਲੇ ਉਹਨਾਂ ਦੀਆਂ ਫਲਾਈਟਾਂ ਵੀ ਹੈ। ਤਾਂ ਦੋ ਮਨਾਂ 'ਚ ਮਨ ਹੋ ਰਿਹਾ ਤੇ ਇੱਕ ਰੁਕਣ ਦਾ ਪਲਾਨ ਸੀਗਾ ਤੇ ਦੂਸਰਾ ਇਹ ਸੀਗਾ ਵੀ ਇੱਥੋਂ ਨਿਕਲਿਆ ਜਾਵੇ। ਤਾਂ ਹੁਣ ਐਟ the and plan ਇਹ ਬਣਿਆ ਵੀ ਜੋ ਹੋਊਗਾ ਦੇਖਿਓ ਜਾਓਗੇ ਜੀ। ਹਾਂ, ਫਲਾਈਟਾਂ ਵੀ ਕਰਵਾਈਆਂ ਹੋਈਆਂ ਉਹਨਾਂ ਨੇ ਤੇ ਆਪਾਂ ਇੱਥੋਂ ਨਿਕਲੀਏ। ਤੇ ਕੁੱਲ ਮਿਲਾ ਕੇ ਕੱਲ੍ਹ ਦਾ ਸਫ਼ਰ ਬਹੁਤ ਸੋਹਣਾ ਰਿਹਾ। ਰਾਤੀ ਐਂਡਿੰਗ ਨਹੀਂ ਕਰ ਹੋਈ ਕਿਉਂਕਿ ਭਾਈ ਸਾਹਿਬ ਆਪਣੇ ਕੋਲੇ ਨਾ ਤਾਂ ਨੈਟਵਰਕ ਸੀਗਾ ਤੇ ਨਾ ਹੀ ਫੋਨ ਚਾਰਜ ਸੀਗੇ। ਕੁੱਲ ਮਿਲਾ ਕੇ ਐਕਸਪੀਰੀਅੰਸ ਬਹੁਤ ਸੋਹਣਾ ਰਿਹਾ। ਅਗਰ ਤੁਸੀਂ ਵੀ ਕਰਨਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਪਾਣੀ ਪੀਓ, ਆਪਣੇ ਕੋਲੇ ਕੌਫੀ ਰੱਖਿਓ, ਬਿਨਾਂ ਡਾਈਟ ਤੋਂ Umlingla ਨਾ ਚੜ੍ਹਿਓ। ਤੇ ਗੁਰੂ ਮਹਾਰਾਜ ਕਿਰਪਾ ਕਰੇ ਹੋਰ ਵੀ ਵੀਰ Umlingla ਸਰ ਕਰਨ। ਤੇ ਵੀਡੀਓ ਦੀ ਕਰਦੀ ਇੱਥੇ ਹੀ ਸਮਾਪਤੀ। ਜੇ ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।